So guys, ਆਪਾਂ ਪਹੁੰਚ ਗਏ ਕਿੱਥੇ? ਅੰਮ੍ਰਿਤਸਰ ਸਾਹਿਬ ਨਹੀਂ, ਅੰਮ੍ਰਿਤਸਰ ਮੱਥਾ ਟੇਕਣ।
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਸਵਾਰੀ।
ਤੁਸੀਂ ਵੀ ਦਰਸ਼ਨ ਕਰੋ।
ਗੋਰੇ ਦਾ ਗੋਲਾ ਵੇ ਹੋਵੇ, ਰਿਕਸ਼ੇ ਵੀ ਰੋਲਾ ਦੇਂਦਾ।
ਸੋ ਗਾਇਸ, ਦੇਖੋ ਕਿੰਨਾ ਕਿੰਨੀ ਰੌਣਕ ਆ ਰਾਤ ਨੂੰ। ਭਾਵੇਂ ਜਲਿਆਂ ਵਾਲੇ ਬਾਗ, ਜਲਿਆਂ ਵਾਲੇ ਬਾਗ ਗਾਇਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਹਾਡਾ welcome ਕਰਦੇ ਹਾਂ ਜੀ ਆਪਣੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਪਰੌਂਠਿਆਂ ਦੇ ਨਾਲ, ਆਲੂ ਵਾਲੇ ਪਰੌਂਠੇ। ਸੋ ਬਹੁਤ ਟੇਸਟੀ ਬਣਾਏ ਮੰਮਾ ਨੇ, ਬਣਾਉਣੇ ਆ। ਸੋ ਗਾਇਸ, ਤੁਹਾਨੂੰ ਦੱਸ ਦਈਏ ਇਹ ਵਾਲਾ ਵਲੌਗ ਕਿਹੜਾ ਵਲੌਗ ਆ। ਸੋ ਆਪਾਂ ਜਾ ਰਹੇ ਹਾਂ ਅੱਜ ਅੰਮ੍ਰਿਤਸਰ ਸਾਹਿਬ ਗੋਲਡਨ ਟੈਂਪਲ ਮੱਥਾ ਟੇਕਣ ਦੇ ਲਈ, ਤੇ ਤਿਆਰੀ ਤਾਂ ਪੂਰੀ ਆਪਾਂ ਕਰ ਲਈ। ਦੇਖ ਲਓ ਗਾਇਸ, ਪੈਕਿੰਗ ਪੂਰੀ ਹੋ ਗਈ, ਬਸ ਸਭ ਕੁਝ ਹੋ ਗਿਆ, ਪੈਕਿੰਗ ਹੋ ਗਈ ਤੇ ਮੰਮਾ ਹੁਣ ਤਾਂ ਤਿਆਰ ਹੋ ਗਏ, ਬਸ ਹਰਸ਼ ਗਏ ਹੋਏ ਨੇ ਤੇ ਮੈਂ ਹੁਣ ਫਰੈਸ਼ ਹੋ ਕੇ ਰੈਡੀ ਹੁੰਦੀ ਹਾਂ। ਤੇ ਤੁਸੀਂ ਸਾਡੀ ਲੁੱਕ ਦੇਖਿਓ ਤੇ ਉੱਥੇ ਆਪਾਂ ਬਣਾਵਾਂਗੇ, ਆਪਾਂ ਵੀਡੀਓਜ਼ ਬਣਾਵਾਂਗੇ ਉੱਥੇ ਜਾ ਕੇ, ਹਨਾ। ਗੋਲਡਨ ਟੈਂਪਲ ਦੇ ਨਾਲ ਆਪਾਂ ਮਤਲਬ ਫੋਟੋ ਫੋਟੋ ਉੱਥੇ ਖਿਚਵਾਵਾਂਗੇ, ਪੋਸਟ ਕਰਾਂਗੇ। ਸੋ ਉੱਥੇ ਆਪਾਂ ਮਾਰਕੀਟ ਵੀ ਜਾਵਾਂਗੇ। ਸੋ ਸਾਰੇ ਵਲੌਗ ਦੇ ਨਾਲ ਤੁਸੀਂ ਬਣੇ ਰਹੋ। ਤੇ ਗਾਇਜ਼, ਆਪਾਂ ਜਾਣਾ ਹੈ ਟ੍ਰੇਨ ਦੇ ਵਿੱਚ। ਸੋ ਮੈਂ ਹਰਸ਼ ਨੂੰ ਕਿਹਾ ਸੀ ਵੀ ਆਪਾਂ ਟ੍ਰੇਨ 'ਚ ਜਾਵਾਂਗੇ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਛੋਟੀ ਹੁੰਦੀ ਤੋਂ ਟ੍ਰੇਨ 'ਚ ਬਹੁਤ ਮਤਲਬ ਵਧੀਆ ਲੱਗਦਾ ਮੈਨੂੰ। ਸੋ ਇਸ ਕਰਕੇ ਆਪਾਂ ਟ੍ਰੇਨ 'ਚ ਜਾਵਾਂਗੇ ਤੇ ਫਿਰ ਬਹੁਤ ਇੰਜੋਏ ਕਰਾਂਗੇ। ਤੁਸੀਂ ਆਪਾਂ ਤੁਹਾਨੂੰ ਵੀ ਇੰਜੋਏ ਕਰਵਾਉਂਦੇ। ਤੁਸੀਂ ਨਾਲ ਨਾਲ ਵਲੌਗ ਨੂੰ ਜ਼ਰੂਰ ਦੇਖਿਓ, ਅੱਗੇ ਤੱਕ ਜ਼ਰੂਰ ਦੇਖਿਓ, ਕੰਟੀਨਿਊ ਰੱਖਿਓ। ਤੇ ਹੁਣ ਮੈਂ ਬਸ ਰੋਟੀ ਖਾ ਲਵਾਂ, ਫਿਰ ਮੈਂ ਫਰੈਸ਼ ਹੋ ਕੇ ਰੈਡੀ ਹੋਊਂਗੀ। ਗਾਇਸ, ਨੌ ਵੱਜ ਗਏ ਆ ਤੇ ਆਪਾਂ ਜਾਣਾ ਹੈ ਗਿਆਰਾਂ ਵਜੇ। ਗਿਆਰਾਂ ਵਜੇ ਦੀ ਟਿਕਟ ਬੁੱਕ ਕਰਵਾਈ ਸੀ, ਸੋ ਆਪਾਂ ਜਾਵਾਂਗੇ। ਤੇ ਹੁਣ ਮੈਂ ਫਰੈਸ਼ ਹੋ ਜਾਵਾਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ। ਤੁਸੀਂ ਸਾਰਾ ਵਲੌਗ ਦੇਖਿਓ। ਸੋ ਗਾਇਸ, ਆਪਾਂ ਤਿਆਰ ਹੋ ਗਏ ਤੇ ਚਲੋ ਹੁਣ ਆਪਾਂ ਚੱਲੀਏ। ਤੇ ਉੱਧਰ ਦੇਖ ਲਓ, ਇਹ ਵੀ ਚੱਲੇ ਹੁਣ, ਇਹਨਾਂ ਨੇ ਸਟਾਰਟ ਕਰ ਲਈ ਕਾਰ। ਤੇ ਮੈਂ ਹੱਥ 'ਚ ਦੇਖੋ ਕਿੰਨਾ ਸਮਾਨ ਫੜਿਆ। ਮੈਂ ਤਾਂ ਬਿਲਕੁਲ ਸਿੰਪਲ ਰੈਡੀ ਹੋਈ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਟ੍ਰੇਨ ਦੇ ਵਿੱਚ ਹੈ ਨਾ ਬਹਿਣਾ ਹੁੰਦਾ, ਗਰਮੀ ਲੱਗਦੀ ਆ। ਆਹ ਦੇਖੋ, ਆਹ ਦੇਖੋ ਐਟਮ। ਮੇਰੀ ਗੱਲ ਸੁਣਿਓ, ਮੈਂ ਵੀ ਕਹਿੰਨੀ ਆ। ਸੋ ਗਾਇਸ, ਆਪਾਂ ਬੈਠ ਗਏ, ਹੁਣ ਆਪਾਂ ਚੱਲਦੇ ਆ। ਸਾਰੀਆਂ ਸੰਗਤਾਂ ਤਿਆਰ ਹੋ ਗਈਆਂ। ਇੱਧਰ ਦੇਖੋ, ਸਾਰੀ ਪੈਕਿੰਗ ਪੁਕਿੰਗ ਕਰ ਲਈ।
ਸਾਰੇ ਬੋਲੋ ਜੈ ਮਾਤਾ ਦੀ। ਬੋਲੋ ਅੰਕਲ, ਬੋਲੇ ਨਹੀਂ ਹੈਗੇ।
ਜੈ ਮਾਤਾ ਦੀ। ਜਕਾਰਾ ਲਾ ਦੇ, ਆਪਾਂ ਅੰਮ੍ਰਿਤਸਰ ਸਾਹਿਬ ਚੱਲੇ ਆ।
ਉਹ ਸੱਚ ਨੂੰ ਲੱਗਿਆ ਮਾਤਾ ਲੱਗਿਆ ਮਾਤਾ ਦੇ
ਚੱਲ ਬੋਲੇ ਸੋਹਣਿਆ, ਚੱਲ ਲਾ।
ਲਾਓ ਤੇ ਲਾਓ ਅੰਕਲ ਲਾਉਂਦਾ ਜੀ।
ਚਲੋ ਬਾਪਾ, ਤੁਸੀਂ ਲਾਓ, ਉਹ ਲਾ ਦੋ ਕੋਈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਕਾਲ।
ਦੇਖ ਲਓ ਗਾਇਸ, ਚਲੋ ਆਪਾਂ ਚੱਲੇ। ਗਾਇਸ ਦੇਖੋ ਕਿਵੇਂ ਬੈਗ ਲੈ ਕੇ ਜਾ ਰਹੇ ਨੇ। ਸੋ ਗਾਇਸ ਆਪਾਂ ਪਹੁੰਚ ਗਏ ਰੇਲਵੇ ਸਟੇਸ਼ਨ। ਸਾਡੀ ਰੇਲ ਗੱਡੀ ਵੀ ਆਣੇ ਵਾਲੀ ਆ ਬਸ। ਇੱਧਰ ਦੇਖ ਲਓ, ਤੇ ਧੁੱਪ ਬਹੁਤ ਹੈ। ਹੁਣ ਆਪਾਂ ਚੈਕਿੰਗ ਕਰਵਾਉਂਦੇ ਆ ਟਿਕਟ ਦੀ, ਫਿਰ ਆਪਾਂ ਚੱਲਦੇ ਹਾਂ।
एक पाँच सात शून्य आठ अमृतसर कटिहार एक्सप्रेस।
ਗਾਇਸ ਆਪਣੀ ਟ੍ਰੇਨ ਆ ਗਈ ਹੈ। ਸੋ ਗਾਇਸ ਆਪਾਂ ਬੈਠ ਗਏ ਟ੍ਰੇਨ ਦੇ ਔਰ ਸੋ ਗਾਇਸ ਆਪਾਂ ਬੈਠ ਗਏ ਟ੍ਰੇਨ ਦੇ ਵਿੱਚ। ਦੇਖ ਲਓ, ਆਹ ਦੇਖੀ ਖਿੜਕੀ ਵਾਲੀ, ਉਹਦੇ ਤੇ ਬੈਠ ਗਏ। ਮੈਂ ਕਿਹਾ ਮੈਂ ਬਹਿਣਾ ਸੀਗਾ,
ਆਪਣੀ ਉਹ ਆਹ ਸੀਟ
ਉੱਥੇ ਬੈਠ ਗਏ ਸਾਰੇ ਨੇ ਸਾਰੇ, ਤੇ ਮੰਮਾ ਹੁਣੀ ਉਹ ਬੈਠ ਗਏ ਤੇ ਮੈਂ ਬੈਠ ਗਈ। ਸੋ ਗਾਇਸ ਆਪਾਂ ਪਹੁੰਚ ਗਏ ਕਿੱਥੇ? ਅੰਮ੍ਰਿਤਸਰ ਸਾਹਿਬ ਆਏ ਹਾਂ, ਅੰਮ੍ਰਿਤਸਰ।
ਹੋਰ ਕਿੱਥੇ ਜਾਣਾ ਤਾਂ ਲਾਹੌਰ ਪਹੁੰਚਣਾ।
ਗਾਇਸ ਆਪਾਂ ਅੰਮ੍ਰਿਤਸਰ ਪਹੁੰਚ ਗਏ। ਸੋ ਬਹੁਤ ਹੀ ਘੰਟਿਆਂ ਦੇ ਬਾਅਦ ਰੈਸਟ ਕਰਕੇ ਹੁਣ ਆਪਾਂ ਜਾਵਾਂਗੇ, ਪਹਿਲਾਂ ਤਾਂ ਰੂਮ ਲੱਭਾਂਗੇ, ਫਿਰ ਆਪਾਂ ਜਾਵਾਂਗੇ ਮੱਥਾ ਟੇਕਣ। ਉਧਰ ਦੇਖੋ ਮੰਮਾ ਹੁਣੀ ਆ ਰਹੇ ਆ। ਆਟੋ ਦੇ ਵਿੱਚ ਬੈਠ ਗਏ। ਇੱਧਰ ਦੇਖੋ, ਗੋਲਡਨ ਟੈਂਪਲ ਜਾ ਰਹੇ ਹਾਂ ਆਪਾਂ ਹੁਣ ਮੱਥਾ ਟੇਕਣ।
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਸਵਾਰੀ।
ਦਰਬਾਰ ਸਾਹਿਬ ਦਰਬਾਰ ਸਾਹਿਬ ਐਵੇਂ ਕਹਿ ਰਹੇ ਆ ਨਾ। ਪਸੀਨਾ ਦੇਖੋ ਗਾਇਸ ਕਿੰਨਾ ਆਇਆ। ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ ਦਰਬਾਰ ਸਾਹਿਬ। ਆਟੋ 'ਚ ਮਜ਼ੇ ਲੈਂਦੇ ਹਾਂ ਅੱਜ ਅੰਮ੍ਰਿਤਸਰ ਸਾਹਿਬ ਦੇ, ਮਤਲਬ ਗਲੀਆਂ ਦੇ ਵਿੱਚ ਆਟੋ ਦੇ ਵਿੱਚ ਬੈਠ ਕੇ ਆਪਾਂ ਮਜ਼ੇ ਲੈਂਦੇ ਹਾਂ। ਬਾਜ਼ਾਰ 'ਚ ਨੂੰ ਹੋ ਕੇ ਜਾਵਾਂਗੇ। ਦੇਖੋ ਕਿੰਨੀ ਰੌਣਕ ਹੈ, ਕਿੰਨਾ ਦਿਲ ਲੱਗ ਰਿਹਾ ਹੈ। ਚਲੋ ਆਟੋ ਹੋ ਗਿਆ ਆਪਣਾ ਸਟਾਰਟ। ਤੂੰ ਹੀ ਲੈ ਜਾ, ਤੈਨੂੰ ਆਉਂਦਾ ਤਾਂ ਹੈਗਾ। ਹਾਂਜੀ ਪਹੁੰਚ ਗਏ ਆਪਾਂ ਸ਼੍ਰੀ ਦਰਬਾਰ ਸਾਹਿਬ ਤੋਂ। ਮੱਥਾ ਟੇਕਣ। ਕਿੰਨਾ ਵਧੀਆ ਲੱਗ ਰਿਹਾ ਨਾ ਇੱਥੇ ਦਾ ਵਿਊ ਦੇਖੋ। ਤੇ ਹੁਣ ਆਪਾਂ ਪਹਿਲਾਂ ਰੂਮ ਲੱਭਾਂਗੇ, ਹੁਣ ਪਹਿਲਾਂ ਆਪਾਂ ਰੂਮ ਲੱਭਦੇ ਹਾਂ, ਥੋੜੀ ਜਿਹੀ ਕਰਾਂਗੇ ਰੈਸਟ, ਫਿਰ ਆਪਾਂ ਚੱਲਦੇ ਹਾਂ। Okay guys.
ਆਪਾਂ ਪਹੁੰਚ ਗਏ। ਆਪਾਂ ਨੂੰ ਰੂਮ ਮਿਲ ਗਿਆ, ਦੇਖ ਲਓ ਕਿੰਨਾ ਸੋਹਣਾ ਰੂਮ ਹੈ, ਏਸੀ ਲੱਗਾ ਹੋਇਆ। ਮਸਾਂ ਹੀ ਰੂਮ ਮਿਲਿਆ ਗਾਇਸ, ਮਸਾਂ ਹੀ ਰੂਮ ਮਿਲਿਆ ਸੀ, ਮਤਲਬ ਘੁੰਮ ਘੁੰਮ ਕੇ ਥੱਕ ਗਏ। ਹੁਣ ਆਪਾਂ ਕਰਦੇ ਹਾਂ ਰੈਸਟ। ਦੋ ਬੈੱਡ ਲੱਗੇ ਆ, ਬਹੁਤ ਵਧੀਆ ਰੂਮ ਹੈ, ਠੀਕ ਹੈ। ਗਰਮੀ 'ਚ ਤਾਂ ਐਵੇਂ ਦਾ ਹੀ ਠੀਕ ਹੈ, ਏਸੀ ਲੱਗਿਆ ਹੋਇਆ। ਤੇ ਹੁਣ ਆਪਾਂ ਰੈਸਟ ਕਰਦੇ ਹਾਂ, ਫਿਰ ਆਪਾਂ ਜਾਵਾਂਗੇ ਮੱਥਾ ਟੇਕਣ। ਸੋ ਗਾਇਸ ਆਪਾਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੁਣ ਮੈਂ ਤਿਆਰ ਹੋ ਗਿਆ।
ਮੈਂ ਵੀ ਰੈਡੀ ਹੋ ਗਈ ਸੀ।
ਦੇਖੋ,
ਹੁਣ ਸ਼ਾਮ ਨੂੰ ਆਪਾਂ ਰੈਡੀ ਹੋ ਗਏ, ਆਪਾਂ ਰੈਸਟ ਕਰ ਲਈ। ਹੁਣ ਆਪਾਂ ਮੱਥਾ ਟੇਕਣ ਜਾਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਮੇਨ ਕੰਮ ਕਰ ਲਈਏ, ਆਪਾਂ ਲੰਗਰ 'ਚ ਚਾਹ ਭਰਾ ਲਈ।
ਜੋ ਲੰਗਰ ਖਾਣਾ ਉਹ ਪਹਿਲਾਂ ਜਾਊ, ਪਹਿਲਾਂ ਗੁਰਦੁਆਰੇ ਮੱਥਾ
ਮੈਂ ਕਿਹਾ ਐਡੀ ਦੂਰ ਆਉਣ ਦਾ ਕੀ ਫਾਇਦਾ ਹਨਾ, ਫਿਰ ਮੈਂ ਘਰ ਦੀ ਚਾਹ ਨਹੀਂ ਪੀਣੀ, ਮੈਂ ਗੁਰਦੁਆਰਾ ਸਾਹਿਬ ਦੀ ਚਾਹ ਪੀਣੀ ਆ। ਚਲੋ ਹੁਣ ਆਪਾਂ ਆਹ ਭਰਵਾ ਕੇ ਆਈਏ, ਠੀਕ ਆ। ਫੜਿਓ ਦੋ ਮਿੰਟ ਆਹ।
ਫੜਨਾ।
ਚਲੋ ਜੀ, ਸ਼ਾਮ ਦਾ ਮਤਲਬ ਸ਼ਾਮ ਨੂੰ ਕਿੰਨੀ ਭੀੜ ਆ। ਤੇ ਆਪਾਂ ਜਾ ਰਹੇ ਹਾਂ ਚਾਹ ਭਰਵਾਉਣ ਇਹਦੇ ਵਿੱਚ।
ਭੀੜ ਨਹੀਂ, ਸੰਗਤ ਆ, ਸੰਗਤਾਂ ਨੇ
ਹਾਂ, ਦੇਖ ਲਓ।
ਪੰਜਾਬ ਦੀਆਂ ਨਹਿਰਾਂ।
ਇੱਧਰ ਕੀ ਹੈ? ਇੱਥੇ ਜੋੜਾ ਘਰ ਹੈ ਨਾ। ਤੁਸੀਂ ਵੀ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ।
ਉੱਥੇ ਨਾ ਜੀ ਬਣਾ
ਗਾਇਸ ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਆਏ ਆਪਣੇ ਰੂਮ ਦੇ ਵਿੱਚ। ਦੇਖ ਲਓ ਗੇਟ ਦਾ। ਆਪਾਂ ਆਪਣੇ ਰੂਮ ਦੇ ਵਿੱਚ ਆਏ ਆ ਮੱਥਾ ਟੇਕ ਕੇ, ਮਤਲਬ ਪੂਰਾ ਬਹੁਤ ਥੱਕ ਗਏ। ਲੰਗਰ ਵੀ ਛਕਿਆ ਆ ਆਪਾਂ, ਹੁਣੇ ਲੰਗਰ ਛਕ ਕੇ ਆਏ। ਕਿੰਨਾ ਟਾਈਮ ਹੋ ਗਿਆ? ਦਸ ਵੱਜ ਗਏ, ਗਿਆਰਾਂ ਵੱਜ ਗਏ ਗਾਇਸ। ਦੇਖੋ ਆਪਾਂ ਹੁਣੇ ਲੰਗਰ ਛਕ ਕੇ ਆਏ ਆ। ਤੇ ਹੁਣ ਆਪਾਂ ਕਰਾਂਗੇ ਰੈਸਟ, ਸਵੇਰੇ ਫੇਰ ਜਲਦੀ ਉੱਠਾਂਗੇ, ਆਪਾਂ ਫੇਰ ਮੱਥਾ ਟੇਕਾਂਗੇ।
ਲਕੋ ਜੇ ਕੇ ਬਣਾਈ
ਗਾਇਸ ਆਪਾਂ ਇੱਥੇ ਬੈਠੇ ਹਾਂ, ਨਾਮ ਜਪ ਰਹੇ ਹਾਂ, ਬਹੁਤ ਵਧੀਆ ਲੱਗ ਰਿਹਾ। ਗਏ ਸੀਗੇ ਬਾਜ਼ਾਰ, ਸ਼ਾਮ ਨੂੰ ਫ੍ਰੀ ਹੋ ਕੇ। ਦੇਖ ਲਓ ਗਾਇਸ ਕਿੰਨੀ ਰੌਣਕ ਹੈ ਬਾਜ਼ਾਰ ਤੋਂ। ਆਪਾਂ ਕੜੇ ਲੈਂਦੇ ਹਾਂ, ਠੀਕ ਹੈ, ਕੜੇ ਵਾਲੀ ਦੁਕਾਨ। ਸ਼ਾਮ ਜੀ ਨੂੰ ਅੱਜ ਫਿਰ ਠੀਕ ਹੈ ਮੌਸਮ, ਨਹੀਂ ਤਾਂ ਫਿਰ ਧੁੱਪ ਬਹੁਤ ਹੁੰਦੀ ਹੈ।
ਜੀ। ਸਕੂਲ ਨੂੰ ਫੀਸ ਲੱਗੀ।
ਹੂੰ ਚਲੋ ਆਪਾਂ ਲੈ ਲਈ ਆਈਸਕ੍ਰੀਮ। ਭਾਵੇਂ ਜਲਿਆਂ ਵਾਲੇ ਬਾਗ, ਜਲਿਆਂ ਵਾਲੇ ਬਾਗ ਗਾਇਸ, ਕੁਲਫੀ ਖਾਂਦੇ ਖਾਂਦੇ।
ਅਗਰ ਆਈ ਨਹੀਂ ਉਰੇ,
ਨਾ ਮੈਂ ਆਈ ਵੀ ਸੀਗੀ ਪਹਿਲਾਂ ਵੀ।
ਪਹਿਲੀ ਵਾਰ ਆਈ ਆ।
ਕਿੱਥੇ? ਉਹ ਦੇਖੋ, ਇੱਕ ਵਾਰ ਆਈ ਵੀ ਹਾਂ ਮੈਂ ਪਹਿਲਾਂ ਵੀ। ਪਿਘਲ ਗਈ ਸਾਰੀ ਮੇਰੀ ਆਈਸਕ੍ਰੀਮ। ਦੱਸੋ ਇੱਥੇ ਦਾ ਹਿਸਟਰੀ ਕੀ ਹੈ ਇੱਥੇ ਦੀ, ਦੱਸੋ ਤੁਹਾਨੂੰ ਪਤਾ ਜੇ। ਹੂੰ ਦੱਸੋ ਜੇ ਤੁਹਾਨੂੰ ਪਤਾ ਹੈ ਕੀ ਹੋਇਆ ਸੀ ਇੱਥੇ,
ਗੋਲੀਆਂ ਚੱਲੀਆਂ ਨਹੀਂ, ਲੜਾਈ ਹੋਈ ਸੀ।
ਕਿਹਨੇ ਚਲਾਈਆਂ ਸੀ?
ਭਗਤ ਸਿੰਘ, ਊਧਮ ਸਿੰਘ ਸ਼ਹੀਦ ਹੋਇਆ ਬਾਬਾ।
ਮੇਰੀ ਉਹਦੀ ਵੀਡੀਓ ਬਣਾ ਦਿਓ,
ਬਾਬਾ ਨਹੀਂ ਤਾਂ
ਮੇਰੀ ਉਹਦੀ ਵੀਡੀਓ ਬਣਾ ਦਿਓ। ਆਹ ਨੇ ਦੇਖੋ ਗੋਲੀਆਂ ਦੇ ਨਿਸ਼ਾਨ, ਇਹ ਨੇ ਗੋਲੀਆਂ ਦੇ ਨਿਸ਼ਾਨ ਜਿਹੜੇ ਉਦੋਂ ਲੜਾਈ 'ਚ ਚੱਲੇ ਸੀ। ਵੈਸੇ ਤਾਂ ਮੋਸਟ ਆਫ ਲੋਕਾਂ ਨੇ ਦੇਖੇ ਹੀ ਹੋਣਗੇ ਹਨਾ, ਉਵੇਂ ਹੀ ਰੱਖਿਆ ਹੋਇਆ। ਕਹਿੰਦੇ ਮੈਕਡੀ ਦੇ ਸਾਹਮਣੇ ਬੈਠ ਕੇ ਲੇਜ ਖਾ ਰਹੀ ਹਾਂ।
ਮੈਂ ਦਿਖਾ ਰਿਹਾ ਵੀ ਸਾਡੇ ਹੱਥ 'ਚ ਲੇਜ਼ ਆ।
ਹਾਂ, ਸਾਡੇ ਹੱਥ 'ਚ ਲੇਜ਼ ਨੇ। ਅਸੀਂ ਇੱਥੇ ਬੈਠ ਗਏ ਸੀਗੇ। ਬਹੁਤ ਸਾਰੀਆਂ ਚੇਅਰਸ ਲੱਗੀਆਂ ਹੋਈਆਂ ਇੱਥੇ। ਮੌਸਮ ਵੀ ਬਹੁਤ ਸੋਹਣਾ ਹੋਇਆ ਵਾ ਗਾਇਜ਼। ਲੇਜ਼ ਖਾਓ। ਗਾਇਜ਼ ਆਪਾਂ ਆਏ ਸੀਗੇ ਰਾਤ ਨੂੰ ਘੁੰਮਣ। ਸੋ ਗਾਇਜ਼ ਦੇਖੋ ਕਿੰਨਾ ਕਿੰਨੀ ਰੌਣਕ ਆ ਰਾਤ ਨੂੰ। ਇੱਧਰ ਆ ਗਏ ਹੋਏ ਆ ਕੁਲਫੀ ਲੈਣ, ਕਹਿੰਦੇ ਮੈਂ ਕੁਲਫੀ ਖਾਣੀ ਆ। ਦੇਖੋ ਗਾਇਜ਼ ਰਾਤ ਨੂੰ ਕਿੰਨੀ ਰੌਣਕ ਹੈ। ਚੱਲੀਏ ਬਸ, ਚੱਲੀਏ
ਖਾਲਾ ਤੇ ਖਾਣਾ ਉੱਤੇ
ਨਾ, ਮੈਂ ਨਹੀਂ ਖਾਣੀ, ਤੁਸੀਂ ਖਾ ਲਓ। आ जाओ आ जाओ आ जाओ। इनको कह दो मुझे कुछ दिला दो
ਕੁਝ ਦਿਲਾ ਦੋ ਯਾਰ।
भैया, दीदी को दिला दो कुछ।
ਕੁਲਫੀ।
ਕੁਲਫੀ ਨਹੀਂ ਖਾਤੀ ਦੀਦੀ। ਇਹ ਤਾਂ ਮੈਨੂੰ ਨਹੀਂ ਕੁਝ ਦਵਾ ਰਹੇ ਹੈਗੇ।
ਆ ਮੰਮੀ ਨੂੰ ਦੇ ਦਾਂਗੇ।
ਇਹ ਤਾਂ ਮੈਨੂੰ ਨਹੀਂ ਕੁਝ ਦਵਾ ਰਹੇ। ਗਾਇਸ, ਆਪਣੀ ਪੈਕਿੰਗ ਹੋ ਗਈ, ਦੇਖ ਲਓ। ਅੱਜ ਆਪਣਾ ਲਾਸਟ ਡੇ ਸੀ ਸੀਗਾ ਇੱਥੇ ਤੇ ਹੁਣ ਆਪਾਂ ਸਵੇਰੇ ਸਵੇਰੇ ਨੌ ਵੱਜ ਗਏ, ਸਾਢੇ ਨੌ ਆਪਣੀ ਟ੍ਰੇਨ ਆ। ਹੁਣ ਆਪਾਂ ਚੱਲੇ। ਇੱਧਰ ਵੀ ਸਾਰੀ ਪੈਕਿੰਗ ਹੋ ਗਈ। ਮੈਂ ਹਜੇ ਬੈਠੀ ਆ, ਮੈਂ ਥੱਕ ਗਈ ਤੇ ਮੇਰੀਆਂ ਲੱਤਾਂ ਬਹੁਤ ਦੁਖ ਰਹੀਆਂ ਨੇ, ਨੀਂਦ ਵੀ ਬਹੁਤ ਆ ਰਹੀ ਹੈ। ਨੀਂਦ ਤਾਂ ਵੈਸੇ ਪੂਰੀ ਕਰ ਲਈ ਮੈਂ, ਪੂਰੀ ਪੈਕਿੰਗ ਕਰ ਲਈ ਤੇ ਹੁਣ ਆਪਾਂ ਚੱਲਦੇ ਹਾਂ ਟ੍ਰੇਨ ਵੱਲ ਨੂੰ। ਟ੍ਰੇਨ ਦੇਖਦੇ ਹਾਂ, ਪਹਿਲਾਂ ਆਟੋ ਲੱਭਦੇ ਹਾਂ, ਫਿਰ ਆਪਾਂ ਟ੍ਰੇਨ ਦੇਖਦੇ ਹਾਂ, ਫਿਰ ਜਾਵਾਂਗੇ ਟ੍ਰੇਨ ਦੇ ਵਿੱਚ, ਫਿਰ ਪਹੁੰਚਦੇ ਹਾਂ ਘਰੇ। ਦੇਖੋ, ਆਪਾਂ ਆਟੋ 'ਚ ਬੈਠ ਗਏ, ਬੈਟਰੀ ਵਾਲਾ ਆਟੋ ਲੈ ਲਿਆ ਗਾਇਸ। ਦੇਖੋ, ਹੁਣ ਆਪਾਂ ਚੱਲੇ ਹਾਂ ਰੇਲਵੇ ਸਟੇਸ਼ਨ ਵੱਲ ਨੂੰ। ਆਪਾਂ ਪਹੁੰਚ ਗਏ ਟ੍ਰੇਨ ਦੇ ਵਿੱਚ। ਇਧਰੋਂ ਪੂਰੀ ਹਵਾ ਆ ਰਹੀ। ਇਹ ਤਾਂ ਲੱਗ ਗਏ ਸੌਣ। ਸਾਨੂੰ ਰੋਜ਼ ਨੀਂਦ ਆ ਰਹੀ ਹੈ ਗਾਇਸ।
ਦੋਰੇ ਦਾ ਗੋਲਾ ਵੇ ਹੋਵੇ, ਇਕਸ ਵੀ ਰੋਲਾ ਦੇਂਦਾ, ਓਏ ਵੱਡਾ ਕੋਈ ਨਾ ਬਾਵੇ ਹੋਵੇ। ਇਕਸ ਵੀ ਰੋਲਾ ਦੇਂਦਾ, ਓਏ ਵੱਡਾ ਕੋਈ ਨਾ ਬਾਵੇ ਹੋਵੇ।
ਠੀਕ ਹੈ, ਸੁਣਾਤਾ ਉਹਨੇ ਗਾ ਕੇ। ਕਹਿੰਦੇ ਪੈਸੇ ਦੇ ਦੇ, ਕਹਿੰਦੇ ਗਾ ਕੇ ਸੁਣਾ। ਸੋਹਣਾ ਲੱਗਿਆ ਨਾ?
ਠੀਕ ਹੈ।
ਬਹੁਤ ਸੋਹਣਾ ਗਾਇਆ ਗਾਇਸ ਉਹ ਮੁੰਡੇ ਨੇ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ ਵੀ ਸੋਹਣਾ ਗਾਇਆ ਉਹਨੇ। ਸਾਨੂੰ ਤਾਂ ਸੋਹਣਾ ਲੱਗਿਆ। ਸੋ ਗਾਇਸ, ਆਪਾਂ ਘਰੇ ਆ ਗਏ ਸੀਗੇ ਤੇ ਹੁਣੀ ਆਪਾਂ ਰੈਸਟ ਕਰਕੇ ਸੋ ਕੇ ਉੱਠੇ ਹਾਂ ਤੇ ਥੋੜ੍ਹੀ ਬਹੁਤੀ ਜਿਹੜੀ ਸਾਫ਼ ਸਫਾਈ ਰਹਿੰਦੀ ਸੀਗੀ ਹਨਾ, ਘਰੇ ਆ ਕੇ ਖਲਾਰਾ ਜਿਹਾ ਪਿਆ ਵਾ ਸੀਗਾ ਜਿਹੜਾ ਆਪਾਂ ਤਿਆਰ ਹੋ ਕੇ ਗਏ ਸੀ, ਉਹ ਵੀ ਸੈੱਟ ਕੀਤਾ। ਫਿਰ ਹੁਣ ਆਪਾਂ ਰੈਸਟ ਕੀਤੀ। ਸੋ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Bye bye. ਅਗਰ ਇਹ ਵਾਲਾ ਸਾਰਾ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ ਕਰ ਲਓ ਗਾਇਸ। Okay, bye bye.